ਇਹ ਤੇ ਮੈਂ ਪਿੰਡ ਰਾੜਮਾ ਦਾ ਸਰਪੰਚ ਹਾਂ ਜੀ। ਤੇ ਸਾਡੇ ਪਿੰਡ ਰਾਤ 11 ਵੱਜ ਕੇ ਤਕਰੀਬਨ 13 ਮਿੰਟ ਤੇ ਹਾਦਸਾ ਹੋਇਆ। ਚੰਡੀਗੜ੍ਹ ਸਾਈਡ ਤੋਂ ਆ ਰਹੇ ਸੀ, ਇਹ ਨਹੀਂ ਪਤਾ ਵੀ ਉਸ ਟਾਈਮ ਕਿਵੇਂ ਹੋਇਆ। ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰ ਦੇ ਉੱਪਰ ਸੀ ਤੇ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਇਸਦੇ ਨੀਚੇ ਗਿਰ ਗਏ ਸੀ, ਉਹ ਤਾਂ ਮਰ ਚੁੱਕੇ ਸੀ ਉਸ ਟਾਈਮ। ਜਿਹੜੇ ਤਿੰਨ ਸੀ ਘਾਇਲ ਸੀ, ਉਹਨਾਂ ਨੂੰ ਅਸੀਂ ਚੱਕ ਕੇ ਇੱਥੇ ਪਿੰਡ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਦੇ ਕੀਤਾ, ਸਰਕਾਰੀ ਹਸਪਤਾਲ ਦੇ ਵਿੱਚ।
ਕਿੰਨੀ ਕਿੰਨੀ ਕੁ ਦੂਰੋਂ ਗੱਡੀ ਪਲਟੇ ਖਾਂਦੀ ਆਈ ਹੈ?
ਹਾਂਜੀ, ਕੋਈ ਗੱਡੀ ਕਾਫੀ ਦੂਰ ਤੋਂ ਜਾਣੀ ਪਲਟੇ ਖਾਂਦੀ ਆ ਰਹੀ ਸੀ, ਉੱਥੇ ਨਿਸ਼ਾਨ ਵੀ ਨੇ।
ਤੇ ਫਿਰ ਮੁੰਡੇ ਕਿੱਥੇ ਦੂਰ ਦੂਰ ਗਏ?
ਮੁੰਡੇ ਜਿਹੜੇ ਵੀ ਪਿੱਛੋਂ ਨਿਕਲੇ ਨੇ, ਵਿੱਚੋਂ ਨਿਕਲ ਕੇ ਅੱਗੇ ਗਏ ਨੇ, ਉਹ ਘੱਟੋ ਘੱਟ 15-20 ਫੁੱਟ ਦੇ ਅਸੀਂ ਚੱਕੇ ਨੇ। ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚਦੇ ਕੀਤਾ। ਉਹਨਾਂ ਦੇ ਵਿੱਚੋਂ ਸਵੇਰ ਤੱਕ ਜਾਣੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਜਾਣੀ ਪੀਜੀ ਹਸਪਤਾਲ ਦੇ ਵਿੱਚ।
ਕਿੱਡਾ ਕੁ ਭਿਆਨਕ ਹਾਦਸਾ ਦੀ ਆਵਾਜ਼,
ਬਹੁਤ ਜ਼ਿਆਦਾ ਭਿਆਨਕ ਹਾਦਸਾ ਜੀ, ਬਹੁਤ ਜ਼ਿਆਦਾ ਹੀ ਭਿਆਨਕ ਹਾਦਸਾ। ਜਾਣੀ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਗੱਡੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਆਪਣੇ ਹਸਪਤਾਲ ਪਹੁੰਚਦੇ ਕੀਤਾ।
ਕੋਈ ਆਵਾਜ਼ ਆਈ ਹੈ ਜ਼ਬਰਦਸਤ ਜਦੋਂ?
ਬਹੁਤ ਜ਼ਿਆਦਾ ਆਵਾਜ਼ ਆਈ ਸੀ ਇਸ ਟਾਈਮ, ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨਹੀਂ, 11 ਵਜੇ ਕਿਹੜਾ ਉੱਠਦਾ ਜੀ। ਸਾਰੇ ਪਿੰਡ ਦੇ ਘਰਾਂ ਦੇ ਮੁਹੱਲੇ ਦੇ ਲੋਕ ਸਾਡੀ ਸਾਰੇ ਇਕੱਠੇ ਹੋ ਗਏ ਸੀ, ਜਾਣੀ ਸਾਰਿਆਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ।
ਪੁਲਿਸ ਵੀ ਆਈ ਸੀ?
ਪੁਲਿਸ ਉਸ ਤੋਂ ਬਾਅਦ ਆਈ ਹੈ, ਜਦੋਂ ਅਸੀਂ ਲੈ ਗਏ ਸੀ, ਸੂਚਨਾ ਕੀਤੀ ਸੀ, ਪੁਲਿਸ ਵੀ ਆ ਗਈ ਸੀ। ਜੋ 112 ਨੰਬਰ 'ਤੇ ਆਉਂਦੇ ਨੇ ਉਹ ਵੀ ਆ ਗਏ। ਜੋ ਜਿਹੜੇ ਦੋ ਡੈੱਡ ਬੋਡੀਆਂ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕ ਕੇ, ਬਾਕੀ ਜੋ ਸਹਿਕਦੇ ਸੀ ਅਸੀਂ ਉਹਨਾਂ ਨੂੰ ਲੈ ਕੇ ਗਏ ਜੀ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਇਹ। ਦੇਖੋ, ਕਹਿੰਦੇ ਧਮਾਕਾ ਬਹੁਤ ਵੱਡਾ ਹੋਇਆ। ਅਸੀਂ ਖੈਰ ਹੈਗੇ ਤਾਂ ਰਹਿਣ ਵਾਲੇ ਸ਼ਹਿਰ ਦੇ ਆ, ਪਰ ਇੱਥੇ ਸਾਡੀ ਦੁਕਾਨ ਹੈ ਅਤੇ ਦੁਕਾਨ ਦੇ ਮੂਹਰੇ ਨਜ਼ਦੀਕ ਹੀ ਹੋਇਆ। ਰਾਤ ਨੂੰ ਇਹ ਕਿਤੇ 11 ਦੇ ਟਾਈਮ 'ਚ ਇੱਧਰੋਂ ਆ ਰਹੇ ਸੀਗੇ ਅਤੇ ਸ਼ਹਿਰ ਵੱਲ ਨੂੰ ਦੋਸਤ ਇਕੱਠੇ ਹੋਏ ਸੀਗੇ ਅਤੇ ਇਹਨਾਂ ਦੇ ਚਾਰ ਪੰਜ ਜਣੇ ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ।
ਈਦ ਦੇ ਮੱਦੇਨਜ਼ਰ ਗਏ ਹੋਣੇ ਆ।
ਈਦ ਦੇ ਮੱਦੇਨਜ਼ਰ ਇਹ ਇੱਧਰ ਕਿਤੇ ਕਹਿੰਦੇ ਮੋਹਾਲੀ ਤੋਂ ਆ ਰਹੇ ਸੀਗੇ ਅਤੇ ਉੱਥੋਂ ਆਉਂਦੇ ਹੋਏ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ 'ਤੇ ਕਿਤੇ। ਉਹ ਦੋਸਤ ਨੂੰ ਵੀ ਵਿੱਚ ਬਿਠਾ ਰਹੇ ਸੀ, ਪਰ ਉਹ ਬੈਠਿਆ ਨਹੀਂ ਹੈਗਾ। ਇਹ ਨਾਲ ਬਸ ਆਪਦੇ ਆ ਰਹੇ ਸੀ, ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ, ਕਹਿੰਦੇ ਵੀ ਅੱਗੇ ਆ ਕੇ ਡਿੱਗ ਗਏ।
ਕੀ ਮੰਨਦੇ, ਬਹੁਤ ਮਾੜਾ ਹੋਇਆ ਨਾ ਚਾਰ।
ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਦੇਖੋ ਜੀ, ਬਹੁਤ ਜ਼ਿਆਦਾ। ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ, ਰਾਤ ਨੂੰ ਉੱਠ ਕੇ ਨਹੀਂ ਕਿਹੜਾ ਆਉਂਦਾ, ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ। ਬਹੁਤ ਵਧੀਆ ਗੱਲ ਆ ਪਿੰਡ ਦੀ।
ਰਾੜਵਾਂ ਇੱਥੇ ਰਾਤ 11 ਵਜੇ ਐਕਸੀਡੈਂਟ ਹੋਇਆ। ਇਹਦੇ ਵਿੱਚ ਪੰਜ ਬੰਦੇ ਸਵਾਰ ਸੀਗੇ। ਪਤਾ ਨਹੀਂ ਗੱਡੀ ਦਾ ਟਾਇਰ ਫਟਿਆ ਪਿੱਛੋਂ, ਗੱਡੀ ਪਲਟੀਆਂ ਖਾਂਦੀ ਹੋਈ ਘੱਟੋ ਘੱਟ 15 ਕੁ ਪਲਟੀਆਂ ਖਾ ਕੇ ਇੱਥੇ ਆਈ ਆ। ਦੋ ਮੁੰਡੇ ਤਾਂ ਮੌਕੇ 'ਤੇ ਪੂਰੇ ਹੋ ਗਏ। ਫਿਰ ਆਹ ਸਰਪੰਚ ਸਾਹਿਬ ਘਰ ਲਵੇ ਸੀ, ਇਹਨਾਂ ਨੇ ਇਕੱਠ ਹੋ ਗਿਆ, ਪਿੰਡ ਦੇ ਲੋਕਾਂ ਨੇ ਇਕੱਠੇ ਹੋ ਗਏ। ਉਹ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਗੱਡੀ 'ਚ ਪਾ ਕੇ ਉੱਥੇ ਹਸਪੀਟਲ ਪਹੁੰਚਾਇਆ। ਜਿਹਨਾਂ ਦੀ ਡੈਥ ਹੋ ਗਈ ਉਹਨਾਂ ਨੂੰ ਵੀ ਉੱਥੇ ਪਹੁੰਚਾਇਆ। ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਬਹੁਤ ਜ਼ਿਆਦਾ।
ਕੀ ਲੱਗਦਾ ਤੁਸੀਂ?
ਈਦ ਦਾ ਉਹ ਤਿਉਹਾਰ ਸੀਗਾ, ਦੇਖੋ ਕੀ ਕੁਛ ਹੋਇਆ। ਬਸ ਰੱਬ ਦੀ ਉਹ ਆ ਸਮਝ ਬਾਹਰ ਆ। ਹੁਣ ਮੀਟਰ ਖੜਾ 70 'ਤੇ, 70 ਦੀ ਸਪੀਡ ਕੋਈ ਜ਼ਿਆਦਾ ਤਾਂ ਹੁੰਦੀ ਨਹੀਂ ਹੈਗੀ। ਅਤੇ ਹੁਣ ਟਾਇਰਾਂ ਦਾ ਕਰਕੇ ਲੱਗਦਾ ਵੀ ਟਾਇਰ ਇਹ ਜਮਾਂ ਹੀ ਆ, ਮੂਹਰਲਾ ਵੀ ਕੰਡਾ ਮੈਨੂੰ ਲੱਗਦਾ ਮਗਰਲਾ ਵੀ ਘਸਿਆ ਹੋਇਆ, ਸਮਝ ਨਹੀਂ ਲੱਗਦੀ ਵੀ ਕਿਵੇਂ ਹੋਇਆ ਇਹ।
ਮਾੜਾ ਹੋਇਆ।
ਮਾੜਾ ਹੋਇਆ ਜੀ ਬਹੁਤ।
ਬ੍ਰਦਰ, ਕੀ ਘਟਨਾ ਹੋਈ ਸਾਰੀ?
ਘਟਨਾ ਵੀਰੇ, ਮੇਰਾ ਦੋਸਤ ਸੀਗਾ ਸਿਮਰਨ, ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ 10:45 ਵਜੇ ਮੈਨੂੰ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਪੰਪ 'ਤੇ। ਕਹਿੰਦਾ ਚੱਲ ਆ ਗਏ, 2 ਮਿੰਟ 'ਚ ਬਾਹਰ ਆ ਜਾ। ਮੈਂ ਚੱਲ ਖੜਾ ਰਿਹਾ ਉੱਥੇ, 5-10 ਮਿੰਟਾਂ ਬਾਅਦ ਆਏ, ਮੇਰੇ ਕੋਲ ਖੜ੍ਹੇ ਰਹੇ ਉੱਥੇ ਮਤਲਬ 15-20 ਮਿੰਟ। ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ, ਫਰੈਸ਼ ਫਰੁਸ਼ ਹੋਏ ਉੱਥੇ, ਮੂੰਹ ਮਾ ਧੋਤਾ। ਉਦੋਂ ਬਾਅਦ ਕਹਿੰਦੇ, ਪਹਿਲਾਂ ਕਹਿੰਦੇ ਵੀ ਤੇਲ ਪਾਉਣਾ। ਮੈਂ ਕਿਹਾ ਚਲੋ ਖੜ੍ਹ ਜਾਂਦੇ ਹਾਂ, ਕਹਿੰਦੇ ਫਿਰ ਬਾਅਦ 'ਚੋਂ ਪਵਾ ਲੈਂਦੇ ਤੇਲ। ਅਤੇ ਉਦੋਂ ਬਾਅਦ ਬਸ ਸਟਾਰਟ ਕਰੀ ਗੱਡੀ ਉਹਨਾਂ ਨੇ, ਜਦੀ ਮੇਰੇ ਕੋਲੋਂ ਕਹਿੰਦੇ ਚੱਲ ਠੀਕ ਆ, ਓਕੇ ਮਿਲਦੇ ਹਾਂ। ਆਏ, ਉਦੋਂ ਬਾਅਦ ਮੈਨੂੰ ਥੋੜ੍ਹੇ ਟਾਈਮ ਬਾਅਦ ਪਤਾ ਲੱਗਿਆ।
ਤੈਨੂੰ ਵੀ ਨਾਲ ਲੈ ਕੇ ਆ ਰਹੇ?
ਮੈਨੂੰ, ਹਾਂ, ਮੈਨੂੰ ਕਹਿ ਰਿਹਾ ਜਿਹੜਾ ਮੁੰਡਾ ਚਲਾ ਰਿਹਾ ਸੀ, ਮੈਨੂੰ ਕਹਿ ਰਿਹਾ ਸੀ, ਕਹਿੰਦਾ ਤੂੰ ਬੈਠ ਗਾੜੀ ਮੈਂ, ਤੂੰ ਨਾ ਗਿਆ ਮੈਂ ਤੇਰੇ ਕੋ ਜ਼ਿੰਦਗੀ ਮੈਂ ਬੁਲਾਉਣਾ ਨਹੀਂ ਕਭੀ। ਉਹ ਦੂਜੇ ਮੁੰਡੇ ਕਹਿੰਦੇ ਨਹੀਂ ਬਈ ਇਹਦੀ ਡਿਊਟੀ ਆ, ਕਹਿੰਦੇ ਡਿਊਟੀ ਤੋਂ ਨਹੀਂ ਲਿਜਾ ਸਕਦੇ, ਵੀ ਐਵੇਂ ਇਹਨੇ ਸਵੇਰੇ ਪੰਪ ਖੋਲ੍ਹਣਾ ਹੁੰਦਾ ਸਾਜਰੇ ਨਾ ਉੱਠ ਕੇ। ਕਹਿੰਦੇ ਵੀ ਨਹੀਂ ਇਹਨੇ ਨਹੀਂ ਜਾਣਾ, ਕਹਿੰਦੇ ਕਿੱਥੇ ਸੁਬਾਹ ਛੱਡਣ ਆਵਾਂਗੇ ਇਹਨੂੰ। ਕਹਿੰਦਾ ਕੋਈ ਦਿੱਕਤ ਨਹੀਂ, ਮੇਰੇ ਕੋ 150 ਕਿਲੋਮੀਟਰ ਸੇ ਕੋਈ ਫਰਕ ਨਹੀਂ ਪੜਤਾ, ਵੀ ਮੈਂ ਛੋੜ ਜਾਊਂਗਾ ਇਸਕੋ। ਉਹ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਾ, ਕਹਿੰਦੇ ਇਹਦੀ ਡਿਊਟੀ ਆ, ਵੀ ਔਨ ਡਿਊਟੀ ਇਹਨੂੰ ਕਿਤੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਂ ਬਿਨਾਂ। ਹਾਂਜੀ, ਅਤੇ ਉਦੋਂ ਬਾਅਦ ਮਤਲਬ ਕਹਿ ਰਹੇ ਸੀ ਚੰਡੀਗੜ੍ਹ ਜਾਣਾ ਐਤਵਾਰ ਨੂੰ, ਸੰਡੇ ਨੂੰ, ਕੱਲ੍ਹ ਨੂੰ ਹੀ ਹੈ ਸੰਡੇ ਸ਼ਾਇਦ।
ਕਿੰਨੇ ਦੀ ਡੈਥ ਹੋਈ ਹੈ? ਕੀ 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 ਨਾਮ ਦੱਸਿਆ ਉਹਨਾਂ ਦਾ, ਕਿੰਨੇ?
ਨੌ, ਇੱਕ ਮੁੰਡੇ ਦਾ ਨਾਂ ਤਾਂ ਅਲੀਸ਼ਾਨ ਆ, ਇੱਕ ਦਾ ਨਾਮ ਮਹਿਰ ਆ, ਇੱਕ ਦਾ ਨਾਮ ਸਿਮਰਨ ਆ।
ਕਿੰਨੀ ਡੈਥ ਹੋਈ ਆ?
ਤਿੰਨ ਜਣਿਆਂ ਦੀ ਡੈਥ ਹੋ ਗਈ ਅਤੇ ਦੋ, ਇੱਕ ਮੁੰਡਾ ਥੋੜ੍ਹਾ ਜ਼ਿਆਦਾ ਸੀਰੀਅਸ ਆ, ਇੱਕ ਮਤਲਬ ਠੀਕ ਆ, ਉਹਦੇ ਪਸਲੀਆਂ ਪੁਸਲੀਆਂ 'ਤੇ ਸੱਟ ਜਿਹੀ ਲੱਗੀ ਜ਼ਿਆਦਾ।
ਮਾੜਾ ਹੋਇਆ ਨਾ।
ਬਹੁਤ ਇਹ ਤੋਂ ਵੱਧ ਕੀ ਮਾੜਾ ਹੋਊਗਾ ਜੀ, ਬਾਹਾਂ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜ਼ਿੰਦਗੀ 'ਚ।
ਸਾਰੇ ਆੜੀ ਦੋਸਤ ਸੀਗੇ?
ਆੜੀ ਤੇ ਤੁਸੀਂ ਐਂ ਦੇਖ ਲਓ ਜੀ, ਜਾਨ ਦੇਣ ਵਾਲੀ ਸੀਗੇ। ਇੱਕ ਤਾਂ ਇੱਕ ਹੁੰਦੇ ਨਾ ਗੱਲਾਂ ਵਾਲੇ, ਉਹ ਨਹੀਂ ਸੀ, ਜਾਨ ਦੇਣ ਵਾਲੇ ਸੀਗੇ।
ਕੋਈ ਇਕੱਲਾ ਵੀ ਮੁੰਡੇ?
ਹਾਂ, ਦੋ, ਮਤਲਬ ਸਿਮਰਨ ਸੀ ਜਿਹੜਾ, ਉਹ ਵੀ ਇਕੱਲਾ ਹੀ ਭਰਾ ਸੀਗਾ ਅਤੇ ਮਤਲਬ ਦੇਖ ਲਓ ਵਿਆਹ ਦੀ ਏਜ ਤੀ ਨਾ, ਇਕੱਲਾ ਹੀ, ਮਾਂ ਬਾਪ ਨੂੰ ਕਿੰਨਾ ਸਹਾਰਾ ਸੀ ਉਹਦਾ, ਸਾਰਾ ਘਰ ਤਬਾਹ ਹੋ ਗਿਆ। ਅਲੀਸ਼ਾਨ ਤੇ ਮੁੰਡਾ ਜਿਹੜਾ, ਉਹ ਵੀ ਇਕੱਲਾ ਹੀ ਸੀਗਾ, ਉਹ ਵੀ ਘਰੋਂ ਇਕੱਲੇ ਸੀ। ਅਤੇ ਉਹ ਜਿਹੜਾ ਸਿੰਮੂ ਆ ਮੁੰਡਾ, ਉਹ ਜ਼ਿਆਦਾ ਸੀਰੀਅਸ ਆ, ਉਹ ਵੀ ਇਕੱਲਾ ਹੀ ਭਰਾ ਵਾ।